ਇੰਡੀਆ ਐਗਰੀ ਐਕਸਪੋ ਦਾ ਇਹ ਪੰਜਵਾਂ ਐਡੀਸ਼ਨ ਹੈਗਾ ਅੱਜ। 5, 6, 7, 8, 4 ਦਿਨਾਂ ਦੀ ਇਹ ਐਗਜ਼ੀਬਿਸ਼ਨ। 250 ਕੰਪਨੀਆਂ ਨੇ ਪੈਨ ਇੰਡੀਆ ਤੋਂ ਇੱਥੇ ਆਪਣੇ ਸਟਾਲ ਲਾਏ ਹੋਏ ਨੇ। ਨਵੀਂ ਟੈਕਨੋਲੋਜੀ ਹੈਗੀ ਇਸ ਵੇਲੇ ਅਵੇਲੇਬਲ। ਮੈਂ ਸਭ ਨੂੰ ਅਪੀਲ ਕਰੂੰਗਾ ਕਿ ਇਸ ਦਾ ਭਰਪੂਰ ਫਾਇਦਾ ਉਠਾਓ, ਕਿਉਂਕਿ 250 ਕੰਪਨੀ ਇੱਕੋ ਸਟਾਲ ਥੱਲੇ ਔਰ ਪੂਰੇ ਇੰਡੀਆ ਤੋਂ ਲੈ ਕੇ ਆਉਣੀਆਂ, ਬਹੁਤ ਵੱਡਾ ਇਹਦੇ ਤੇ ਮਿਹਨਤ ਹੈ। ਸਾਡੇ ਨਾਲ ਪੂਰੀ ਸਾਰੀਆਂ ਐਸੋਸੀਏਸ਼ਨ ਜੁੜੀਆਂ ਹੋਈਆਂ, ਪਸਾਈਮਾ ਹੈ, ਐਮਾ ਇੰਡੀਆ ਹੈ, Government of India, Department of Agriculture, Government of Punjab, Department of Agriculture ਔਰ ਪੀਏਯੂ ਗੜਵਾਸੂ, ਇਹ ਸਭ। ਇਹ ਪੰਜਵਾਂ ਐਡੀਸ਼ਨ ਹੈਗਾ ਅੱਜ। 5, 6, 7, 8, 4 ਦਿਨਾਂ ਦੀ ਇਹ ਐਗਜ਼ੀਬਿਸ਼ਨ ਹੈ। 250 ਕੰਪਨੀਆਂ ਨੇ ਪੈਨ ਇੰਡੀਆ ਤੋਂ ਇੱਥੇ ਆਪਣੇ ਸਟਾਲ ਲਾਏ ਹੋਏ ਨੇ। ਨਵੀਂ ਟੈਕਨੋਲੋਜੀ ਹੈਗੀ ਇਸ ਵੇਲੇ ਅਵੇਲੇਬਲ। ਮੈਂ ਸਭ ਨੂੰ ਅਪੀਲ ਕਰੂੰਗਾ ਕਿ ਇਸ ਦਾ ਭਰਪੂਰ ਫਾਇਦਾ ਉਠਾਓ, ਕਿਉਂਕਿ 250 ਕੰਪਨੀ ਇੱਕੋ ਸਟਾਲ ਥੱਲੇ ਔਰ ਪੂਰੇ ਇੰਡੀਆ ਤੋਂ ਲੈ ਕੇ ਆਉਣੀਆਂ, ਬਹੁਤ ਵੱਡਾ ਇਹਦੇ ਤੇ ਮਿਹਨਤ ਹੈ। ਸਾਡੇ ਨਾਲ ਪੂਰੀ ਸਾਰੀਆਂ ਐਸੋਸੀਏਸ਼ਨ ਜੁੜੀਆਂ ਹੋਈਆਂ, ਪਸਾਈਮਾ ਹੈ, ਐਮਾ ਇੰਡੀਆ ਹੈ, Government of India, Department of Agriculture, Government of Punjab, Department of Agriculture ਔਰ ਪੀਏਯੂ ਗੜਵਾਸੂ, ਇਹ ਸਭ ਮਿਲ ਕੇ ਇਹ ਐਗਜ਼ੀਬਿਸ਼ਨ ਲਗਾ ਰਹੇ ਆ। ਇਹ ਜਿਹੜਾ ਐਗਜ਼ੀਬਿਸ਼ਨ ਦਾ ਉਪਰਾਲਾ ਹੈ, ਬਹੁਤ ਸਾਰੇ ਇੰਸਟੀਚਿਊਟਸ, ਬਹੁਤ ਸਾਰੇ ਗਵਰਨਮੈਂਟਸ, ਐਸੋਸੀਏਸ਼ਨਸ, ਪ੍ਰਾਈਵੇਟ ਕੰਪਨੀ ਸਭ ਮਿਲ ਕੇ ਹੋ ਰਿਹਾ। ਤਾਂ ਇਹਦਾ ਮੈਕਸਿਮਮ ਫਾਇਦਾ ਲਿਆ ਜਾ ਸਕਦਾ ਹੈ। ਇੱਥੇ ਜੋ ਲੇਟੈਸਟ ਅਵੇਲੇਬਲ ਹੈਗਾ ਇਸ ਵੇਲੇ, ਤੁਸੀਂ ਦੇਖੋਗੇ ਕਿ ਹਰ ਚੀਜ਼ 'ਚ AI ਹੈਗਾ, ਆਰਟੀਫੀਸ਼ੀਅਲ ਇੰਟੈਲੀਜੈਂਸ ਆ ਰਿਹਾ। ਤਾਂ ਇੱਥੇ ਮੈਂ ਇਸ ਵੇਲੇ ਦੇਖ ਰਿਹਾ ਕਿ ਐਗਰੀਕਲਚਰ ਮਸ਼ੀਨਰੀ ਦੇ ਵਿੱਚ ਵੀ ਇਹ ਚੀਜ਼ਾਂ ਇੰਪਲੀਮੈਂਟ ਹੋਈਆਂ। ਇਹਦਾ ਮੈਕਸਿਮਮ ਤੋਂ ਮੈਕਸਿਮਮ ਆ ਕੇ ਫਾਇਦਾ ਲੈ ਸਕਦੇ ਆ, ਚਾਹੇ ਉਹ ਡੀਲਰ ਹੋਣ, ਫਾਰਮਰਸ ਹੋਣ। ਫਾਰਮਰਸ ਲਈ ਸਾਡੇ ਕੋਲ ਇੱਥੇ ਇਨਾਮ ਵੀ ਹੈਗਾ। ਅਸੀਂ ਇੱਕ ਇੱਥੇ ਬੁਲਟ ਵੀ ਇਨਾਮ ਕੱਢ ਰਹੇ ਹਾਂ। ਜਿਹੜੇ ਫਾਰਮਰ ਆ ਕੇ ਇੱਥੇ, ਉਹ ਹੈ ਸਿਰਫ ਸਾਰੇ ਸਾਡੇ ਇਨਾਮ ਫਾਰਮਰਸ ਲਈ ਨੇ। ਜਿਹੜੇ ਵੀ ਫਾਰਮਰ ਆ ਕੇ ਇੱਥੇ ਰਜਿਸਟਰ ਕਰਦੇ ਨੇ, ਉਹਨਾਂ ਨੂੰ ਇਨਾਮ ਜਿੱਤ ਸਕਦੇ ਨੇ। ਵਿਜ਼ਿਟ ਕਰਨਗੇ, ਇੱਕ ਬੁਲਟ ਹੈ, ਅੱਠ ਹੋਰ ਇਨਾਮ, 600 ਅਸੀਂ ਹੋਰ ਛੋਟੇ ਕੰਸੋਲੇਸ਼ਨ ਪ੍ਰਾਈਜ਼ਸ ਦੇ ਰਹੇ ਹਾਂ। ਅੱਠ ਜਿਹੜੇ ਹੈਗੇ ਸਾਡੇ ਖੇਤੀਬਾੜੀ ਦੇ ਨਾਲ ਰਿਲੇਟਡ ਇੰਪਲੀਮੈਂਟਸ ਹੈਗੇ ਨੇ ਔਰ ਇੱਕ ਬੁਲਟ ਹੈ ਬੰਪਰ ਪ੍ਰਾਈਜ਼। ਬੰਪਰ ਪ੍ਰਾਈਜ਼ ਦਾ ਮਤਲਬ ਇਹ ਹੈ ਕਿ ਬੁਲਟ ਉਹਨਾਂ ਨੂੰ ਮਿਲਣਾ ਜਿਨ੍ਹਾਂ ਨੇ ਆ ਕੇ ਇੱਥੇ ਆਪਣੇ ਆਰਡਰਸ ਬੁੱਕ ਕਰਨਗੇ, ਤਾਂ ਉਹਨਾਂ ਦੀਆਂ ਪਰਚੀਆਂ ਪਾਈਆਂ ਜਾਣਗੀਆਂ, ਲਾਸਟ ਡੇ ਅਸੀਂ ਉਹ ਕੱਢ ਦੇਵਾਂਗੇ।
ਤੇ ਇਹ ਲੱਭ ਰਹੇ ਨੇ ਕਿ ਸਾਨੂੰ ਕੋਈ ਵਧੀਆ ਮਸ਼ੀਨ ਮਿਲ ਜਵੇ, ਸਸਤੀ ਮਿਲ ਜਵੇ, ਡੀਜ਼ਲ ਘੱਟ ਤੇ ਚੱਲੇ। ਇਹ ਜਦੋਂ ਅਮਰੀਕਾ ਦੇ ਲਿਆਉਂਦੇ ਨੇ ਤੇ ਜਰਮਨੀ ਤੋਂ ਲੈ ਕੇ ਜਾਂਦੇ ਜੋ ਵੀ ਮਸ਼ੀਨਾਂ ਜੇ ਯੂਰਪ ਤੋਂ, ਉਹ ਇਹਨਾਂ ਨੂੰ ਬਹੁਤ ਮਹਿੰਗੀਆਂ ਮਿਲਦੀਆਂ ਨੇ ਉੱਥੇ, ਤੇ ਉਹਦੀ ਡੀਜ਼ਲ ਦੀ ਵੀ ਖਪਤ ਬਹੁਤ ਹੁੰਦੀ ਹੈ। ਇਹ ਚਾਹੁੰਦੇ ਨੇ ਕਿ ਜਿਹੜੀਆਂ ਇੰਡੀਆ ਦੀਆਂ ਮਸ਼ੀਨਾਂ ਨੇ ਇੱਥੋਂ ਬਣੀਆਂ ਹੋਈਆਂ, ਤੇ ਉਹ ਅਸੀਂ ਕਿਉਂ ਨਾ ਅਫਰੀਕਾ 'ਚ ਲੈ ਜਾਈਏ, ਕਿੰਨੇ ਕੰਟਰੀ ਅਫਰੀਕਨ, ਵੀ ਉਹ ਸਸਤੀਆਂ ਵੀ ਨੇ, ਉਹਦੀ ਰਿਪੇਅਰ ਵੀ ਹੋ ਜਾਊਗੀ, ਡੀਜ਼ਲ ਵੀ ਘੱਟ ਲੱਗੂਗਾ। ਸੋ ਇੰਡੀਆ ਦੇ ਵਿੱਚ ਹੁਣ ਇਹ ਹੈਗਾ ਕਿ ਇੰਡੀਆ ਦੇ ਵਿੱਚ ਵੀ ਜਿਹੜੀ 50% ਐਗਰੀਕਲਚਰ ਮਸ਼ੀਨਰੀ ਦੂਜੀ ਸਟੇਟਾਂ 'ਚ ਹੈਗੀ ਹੈ, ਉਹ ਇੱਧਰ ਪੰਜਾਬ ਦੀ ਓ ਬਣੀ ਹੋਈ ਹੈ। ਉਹਦੇ 'ਚ ਪੀਏਯੂ ਤੇ ਜਿਹੜੀ ਇਹ ਐਸੋਸੀਏਸ਼ਨ ਹੈ, ਬਹੁਤ ਪੁਰਾਣੀ ਹੈ। ਹਰ ਮਹੀਨੇ ਅਸੀਂ ਮੀਟਿੰਗਾਂ ਕਰਦੇ ਹਾਂ।
ਤੇ ਜਿੱਥੇ ਡਿਸਕਸ ਕਰਦੇ ਨੇ ਸਾਇੰਟਿਸਟ ਤੇ ਐਸੋਸੀਏਸ਼ਨ ਦੇ ਮੈਂਬਰ ਕਿ ਆਪਾਂ ਅੱਗੇ ਕੀ ਕਰਨਾ ਹੈਗਾ। ਹਰ ਇੱਕ ਮਹੀਨੇ ਉਹ ਮੀਟਿੰਗ ਹੁੰਦੀ, ਰੈਗੂਲਰ ਮੀਟਿੰਗ ਹੁੰਦੀ ਹੈ ਤੇ ਨਾਲ ਫਾਰਮਰ ਦੀ ਫੀਡਬੈਕ ਸਾਨੂੰ ਆਉਂਦੀ ਰਹਿੰਦੀ ਹੈਗੀ। ਸੋ ਇਹਦਾ ਇਹ ਫਾਇਦਾ ਹੋਣ ਵਾਲਾ ਕਿ ਇਹਨਾਂ ਨੇ ਅੱਜ ਮਸ਼ੀਨਾਂ ਜਿਹੜੀਆਂ ਨੇ ਐਗਰੀਕਲਚਰ ਦੀਆਂ ਨਵੀਆਂ ਨਵੀਆਂ ਬਣਾ ਰਹੇ ਨੇ, ਉਹਦੀ ਐਗਜੀਬਿਸ਼ਨ ਲਗਾਈ ਹੈ, ਬਾਹਰ ਰੱਖੀਆਂ ਨੇ ਤੇ ਜਿੰਨੇ ਵੀ ਸਾਡੇ ਹੋਰ ਪੰਜਾਬ ਦੇ ਹੁਣ ਫਾਰਮਰ ਨੇ ਵੀ ਆਉਣਾ ਅਗਲੇ 3-4 ਦਿਨ ਦੇ ਵਿੱਚ ਤੇ ਹੋਰ ਡੈਲੀਗੇਟਸ ਵੀ ਆਏ ਨੇ, ਜਿਹੜੇ ਦੂਜੇ ਕੰਟਰੀਆਂ ਵਾਲੇ ਨੇ, ਉਹ ਇੱਥੋਂ ਪਲਾਨ ਕਰਨਗੇ ਕਿ ਕਿਹੜੀ ਮਸ਼ੀਨ ਵਧੀਆ, ਕਿੰਨੀ ਇਹਦੀ ਕਾਸਟ ਹੈਗੀ ਤੇ ਕਿਆ ਅਸੀਂ ਇਹਨੂੰ ਇੰਪੋਰਟ ਕਰ ਸਕਦੇ ਦੂਜੇ ਕੰਟਰੀ ਦੀ।
ਸਰ, ਕਿੰਨੇ ਕੁ ਜਿਹੜੇ ਇੱਥੇ ਕੀ ਡੀਲਰ ਜਾਂ ਜਿੰਨੇ ਵੀ ਮੈਨੂਫੈਕਚਰਰ ਨੇ, ਉਹ ਪਹੁੰਚੇ ਹੋਏ ਨੇ? ਕਿੰਨੇ ਕਾਊਂਟਰ?
ਦੇਖੋ, ਡੀਲਰ ਤਾਂ ਮੈਨੂੰ ਜ਼ਿਆਦਾ ਇਹ ਦੱਸਣਗੇ ਤੇ ਮੈਨੂੰ ਤਾਂ ਪਤਾ 8-10 ਸਾਲਾਂ ਦੇ 8-10 ਕੰਟਰੀਆਂ ਦੇ ਜਿਹੜੇ ਡੈਲੀਗੇਟਸ ਬਾਹਰ ਮੈਂ ਸਾਹਮਣੇ ਸਾਡੇ ਬੈਠੇ ਨੇ, ਉਹ ਮੈਂ ਵੇਖੇ ਨੇ।
ਸਰ, ਸਭ ਤੋਂ ਵੱਡਾ ਜਿਹੜਾ ਮੁੱਦਾ ਪੰਜਾਬ ਦਾ ਜੀ, ਉਹ ਪਰਾਲੀ ਨੂੰ ਲੈ ਕੇ ਹੈ।
ਹਾਂਜੀ।
ਕੀ ਲੱਗਦਾ ਤੁਹਾਨੂੰ ਕਿ ਇੱਥੇ ਫਾਰਮਰ ਆਉਣਗੇ ਤੇ ਉਹਨਾਂ ਨੂੰ ਉਸ ਚੀਜ਼ ਦਾ ਸੋਲੂਸ਼ਨ ਲਈ ਕੋਈ ਇਸ ਤਰ੍ਹਾਂ ਦਾ ਕਾਊਂਟਰ ਮਿਲੇਗਾ?
ਦੇਖੋ, ਇਹ ਸਾਰੀਆਂ ਮਸ਼ੀਨਾਂ ਡਿਸਪਲੇ ਕਰ ਰਹੇ ਨੇ, ਹੈਪੀ ਸੀਡਰ ਤੋਂ ਲੈ ਕੇ super seeder, smart seeder, surface seeder, ਜੋ ਹੁਣ ਤੱਕ ਮਸ਼ੀਨਾਂ ਬਣੀਆਂ ਨੇ ਪਰਾਲੀ ਨੂੰ ਸਾਂਭਣ ਦੀਆਂ ਤੇ ਉਹ ਡਿਸਪਲੇ ਕਰ ਰਹੇ ਨੇ। ਤੇ ਜਿਹੜੀ ਪੰਜਾਬ ਗਵਰਨਮੈਂਟ ਹੈ, ਉਹ ਸਬਸਿਡੀ ਵੀ ਦੇ ਰਹੀ ਹੈਗੀ ਹੈ ਤੇ ਜਿਸ ਤਰ੍ਹਾਂ ਦੀ ਵੀ ਮਸ਼ੀਨ ਆਪਾਂ ਨਵੀਂ ਤੋਂ ਨਵੀਂ ਆਉਂਦੀ ਹੈ, ਇਹ ਉਹਨੂੰ ਕਮਰਸ਼ਲਾਈਜ਼ ਕਰਦੇ ਨੇ। ਤੇ ਐਤਕੀ ਸਾਡੀ ਜਿਹੜੀ ਧੂੰਆਂ ਲੱਗਣ ਵਾਲੀ ਹੈ, ਕਦੇ 100% ਹੁੰਦਾ ਸੀ, ਪਿਛਲੇ ਸਾਲ 50% ਰਹਿ ਗਿਆ ਸੀ, ਐਤਕੀ 30% ਰਹਿ ਗਿਆ। ਸੋ ਇਹ ਮਸ਼ੀਨਾਂ ਦੇ ਬਦੌਲਤ, ਜਿਹੜੀਆਂ ਮਸ਼ੀਨਾਂ ਮੈਨੂਫੈਕਚਰ ਬਣਾ ਰਹੇ ਨੇ ਤੇ ਗਵਰਨਮੈਂਟ ਅੱਗੇ ਮੁਹੱਈਆ ਕਰਾ ਰਹੀ ਹੈ, ਉਹਦੇ ਹੀ ਕਾਰਨ ਆ ਸਾਡੀ ਅੱਗ ਲੱਗਣ ਦੀਆਂ ਘਟਨਾਵਾਂ ਘਟ ਰਹੀਆਂ ਨੇ।
ਸਰ, ਇਹਦੇ ਨਾਲ ਨਾਲ ਤੁਹਾਨੂੰ ਕੀ ਮਤਲਬ ਕਿ ਉਹਨਾਂ ਨੂੰ ਫਾਰਮਰਸ ਨੂੰ ਕੋਈ ਨਵੀਂ ਟੈਕਨੋਲੋਜੀ ਵੀ ਦੱਸੀ ਜਾਊਗੀ, ਕੋਈ ਖੇਤੀ ਬਾਰੇ ਵੀ ਦੱਸਿਆ ਜਾਊਗਾ?
ਕਿਉਂਕਿ ਆਹ ਤਾਂ ਪ੍ਰੈਕਟੀਕਲ ਹੈ ਸਾਰਾ ਕੁਝ। ਜੇ ਮਸ਼ੀਨ ਸਾਹਮਣੇ ਖੜੀ, ਦੱਸਣਗੇ ਕਿਵੇਂ ਚੱਲਦੀ ਹੈ, ਇਹ ਕਿੰਨੇ ਦੀ ਹੈਗੀ ਹੈ ਤੇ ਕਿੰਨਾ ਖਰਚਾ ਇਹਦੇ ਨਾਲ ਆਉਂਦਾ, ਸਭ ਕੁਝ ਦੱਸਣਗੇ ਤਾਂ ਹੀ ਮਸ਼ੀਨ ਸੇਲ ਹੋਏਗੀ।
ਸਰ, ਇਸ ਐਗਰੀ ਜਿਹੜੀ ਐਕਸਪੋ ਹੈਗੀ, ਇਹਦੇ ਵਿੱਚ ਪੀਏਯੂ ਦਾ ਕੀ ਰੋਲ ਹੈ?
ਪੀਏਯੂ ਦਾ ਰੋਲ ਇਹ ਹੈਗਾ ਕਿ ਜਿਹੜੀ ਮਸ਼ੀਨ ਬਣਦੀ ਹੈ, ਅਸੀਂ ਕਰਦੇ ਹਾਂ ਰਿਸਰਚ ਯੂਨੀਵਰਸਿਟੀ ਦੇ ਵਿੱਚ, ਉਹ ਰਿਸਰਚ ਦੇ ਨਾਲ ਅਸੀਂ ਕੋਈ ਪ੍ਰੋਟੋਟਾਈਪ ਬਣਾਉਂਦੇ ਹਾਂ ਪਹਿਲਾਂ ਵੀ ਇਦਾਂ ਦੀ ਮਸ਼ੀਨ ਬਣ ਸਕਦੀ। ਜਿਵੇਂ ਹੁਣ ਮੈਂ ਦੱਸ ਰਿਹਾ ਸੀ, ਪੀਏਯੂ ਨੇ ਜਿਹੜੀ ਪੈਡੀ ਦੀ ਟਰਾਂਸਪਲਾਂਟਰ ਬਣਾਇਆ, ਇੱਕ ਮਸ਼ੀਨ ਹੈ ਜਿਹੜੀ ਕਿ ਪਨੀਰੀ ਲਾਉਂਦੀ ਝੋਨੇ ਦੀ, ਉਹਦੀ ਹੁਣ ਆਟੋਮੇਸ਼ਨ ਕੀਤੀ ਹੈ। ਲੋਕੀ ਅੱਗੇ ਖੇਤ ਦੇ ਵਿੱਚ ਨਾਲ ਮਸ਼ੀਨ ਤੇ ਵੜਦੇ ਸੀ, ਪਾਣੀ ਖੜਾ ਹੁੰਦਾ ਜਿੱਥੇ ਕੱਦੂ ਕਰਦੇ ਆ, ਉਹ ਕਹਿੰਦੇ ਮੇਰੇ ਕੱਪੜੇ ਖਰਾਬ ਹੋ ਜਾਣਗੇ। ਉਹ ਹੁਣ ਆਟੋਮੈਟਿਕ ਬਣਾਤੀ ਤੇ ਬਾਹਰ ਰਿਮੋਟ ਕੰਟਰੋਲ ਲਾਤਾ, ਜਿਵੇਂ ਆਪਾਂ ਟੀਵੀ ਨੂੰ ਔਨ ਆਫ ਕਰੀ ਜਾਂਦੇ, ਮਸ਼ੀਨ ਨੂੰ ਇੱਧਰ ਮੋੜਨਾ, ਐ ਕਰਨਾ, ਸਾਰਾ ਕੁਝ ਬਾਹਰ ਬੈਠੇ ਨਹੀਂ ਕਰੀ ਜਾਣਾ। ਉਹ ਜਿਹੜੀ ਇਹ ਨਵੀਂ ਨਵੀਂ ਚੀਜ਼ਾਂ ਇਹ ਇੰਡਸਟਰੀ ਰਿਸਰਚ ਕਰਦੀ ਹੈ। ਜਦੋਂ ਉਹ ਬਣ ਗਈ, ਜਿਹੜੀ ਇੰਡਸਟਰੀ ਹੈ ਸਾਡੀ, ਇਹ ਬਹੁਤ ਇਨੋਵੇਟਿਵ ਨੇ, ਹਾਰਡ ਵਰਕਿੰਗ ਨੇ, ਇਹਨਾਂ ਨੂੰ ਕਮਰਸ਼ੀਅਲਾਈਜ਼ ਕਰ ਦੇਣਾ। ਅਸੀਂ ਕਮਰਸ਼ੀਅਲਾਈਜੇਸ਼ਨ ਨਹੀਂ ਕਰ ਸਕਦੇ, ਅਸੀਂ ਤਾਂ ਪ੍ਰੋਟੋਟਾਈਪ ਹੀ ਬਣਾਉਂਦੇ ਆ, ਉਸ ਤੋਂ ਬਾਅਦ ਕਮਰਸ਼ੀਅਲਾਈਜੇਸ਼ਨ ਇਹਨਾਂ ਨੇ ਕਰਨੀ ਹੈ।
ਸਰ, ਦੇਖਿਆ ਜਾਵੇ ਜੇ ਬਾਹਰ ਦੀ ਗੱਲ ਕਰੀਏ, ਜਿਹੜੇ ਸਕੂਲੀ ਬੱਚੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਟ੍ਰੇਨਿੰਗ ਦਿੱਤੀ ਜਾਂਦੀ ਹੈ, ਖੇਤੀਬਾੜੀ ਬਾਰੇ ਦੱਸਿਆ ਜਾਂਦਾ, ਹਰ ਚੀਜ਼ ਬਾਰੇ ਦੱਸਿਆ ਜਾਂਦਾ। ਕੀ ਇਹ ਸਰ ਇੱਕ ਸਿਰਫ ਬਿਜ਼ਨਸ ਹੱਬ ਹੀ ਹੈ ਕਿ ਉਹਨਾਂ ਨੂੰ ਵੀ, ਬੱਚਿਆਂ ਨੂੰ ਵੀ ਵਿਜ਼ਿਟ ਕਰਾਈ ਜਾਊਗੀ ਇਸ ਜਗ੍ਹਾ?
ਦੇਖੋ, ਇਹ ਤਾਂ ਜੇ ਆਉਣ ਤੇ ਬਹੁਤ ਵਧੀਆ ਹੈਗਾ। ਇਹ ਤਾਂ ਹੁਣ ਸਕੂਲ ਵਾਲਿਆਂ ਨੂੰ ਚਾਹੀਦਾ ਹੈਗਾ ਕਿ ਬੱਚੇ ਆਪਣੇ ਲੈ ਕੇ ਆਉਣ। ਜਿਵੇਂ ਹੁਣ ਸਾਡੇ ਪੀਏਯੂ ਦੇ ਵਿੱਚ ਇੱਕ ਸਾਡਾ ਸੋਸ਼ਲ ਹਿਸਟਰੀ ਮਿਊਜ਼ੀਅਮ ਹੈਗਾ, ਉਹ ਪਤਾ ਲੱਗ ਗਿਆ ਉਹਨਾਂ ਨੂੰ, ਟੀਚਰਾਂ ਨੂੰ, ਕਿ ਇਹ ਕਿਹੋ ਜਿਹੀ ਚੀਜ਼ ਹੈ ਜਿਹਦੇ ਨਾਲ ਜੋ ਸਾਡਾ ਵਿਰਾਸਤ ਹੈ ਪਿਛਲਾ, ਉੱਥੇ ਸਾਡੇ ਜਿਹੜੇ ਫੋਰ ਫਾਦਰ ਸੀ ਕਿਵੇਂ ਖੇਤੀ ਕਰਦੇ ਸੀ, ਲੇਡੀਜ਼ ਕੀ ਕਰਦੇ ਸੀ, ਸਾਡੇ ਤਿਉਹਾਰ ਕਿਵੇਂ ਮਨਾਏ ਜਾਂਦੇ ਸੀ, ਹਾਰ ਸ਼ਿੰਗਾਰ ਕੀ ਸੀ, ਕਿਹੜੇ ਸਾਡੇ ਸੰਦ ਸੀ, ਉਹ ਸਾਰੇ ਡਿਸਪਲੇ ਕੀਤੇ ਨੇ। ਉਹ ਬੱਚਿਆਂ ਵਾਸਤੇ ਨਵੀਂ ਚੀਜ਼ ਹੈ। ਹੁਣ ਸਾਡੇ ਕੋਲ ਹਰ ਰੋਜ਼ ਹੀ ਮੇਰਾ ਖਿਆਲ ਤਕਰੀਬਨ 50-60 ਬੱਚੇ ਕਿਸੇ ਨਾ ਕਿਸੇ ਸਕੂਲ ਦੇ ਨੂੰ ਵੇਖਣ ਆਉਂਦੇ ਨੇ। ਜਿਵੇਂ ਹੁਣ ਇਹ ਐਗਜੀਬਿਸ਼ਨ ਹੈਗੀ ਹੈ, ਇਹ ਤਾਂ ਇਹ ਹੈ ਵੀ ਤੁਹਾਡੇ ਡੋਰ ਸਟੈਪ 'ਤੇ ਹੈਗੀ, ਸਾਰੀਆਂ ਮਸ਼ੀਨਾਂ ਅਦਰਵਾਈਜ਼ ਤਾਂ ਡਿਫਰੈਂਟ ਅੱਡ ਅੱਡ ਥਾਵਾਂ 'ਤੇ ਬਣ ਰਹੀਆਂ ਨੇ ਪੰਜਾਬ ਦੇ ਵਿੱਚ, ਉੱਥੇ ਜਾ ਕੇ ਵਿਜ਼ਿਟ ਕਰਨਾ ਬਹੁਤ ਔਖਾ। ਜਦੋਂ ਕੋਈ ਚੀਜ਼ ਇੱਕ ਜਗ੍ਹਾ 'ਤੇ ਪਈ ਹੈ, ਉਹਨੂੰ ਵੇਖਣਾ ਬਹੁਤ ਸੌਖਾ। ਸੋ ਜਿਹੜੇ ਸਕੂਲਸ ਨੇ, ਕਾਲਜਸ ਨੇ, ਇੰਜੀਨੀਅਰਿੰਗ ਕਾਲਜ ਖਾਸ ਕਰਕੇ ਨੇ, ਉਹਨਾਂ ਦੇ ਜਿਹੜੇ ਸਟੂਡੈਂਟਸ ਨੇ ਜ਼ਰੂਰ ਉਹਨੂੰ ਵੇਖਣਾ ਚਾਹੀਦਾ।
ਠੀਕ ਹੈ।
ਸਰ, ਇਹ ਐਗਜੀਬਿਸ਼ਨ 'ਚ ਤੁਸੀਂ ਆਏ ਅੱਜ, ਮਤਲਬ ਨਵੀਂ ਨਵੀਂ ਤਕਨੀਕਾਂ ਦੀਆਂ ਮਸ਼ੀਨਾਂ ਵੀ ਆਪਾਂ ਦੇਖ ਰਹੇ ਹਾਂ ਬਾਹਰ, ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਇਸ ਜਿਹੜੀ ਪੰਜਾਬ ਦੀ ਪੰਜਵੀਂ ਐਗਰੋ ਐਗਜ਼ੀਬਿਸ਼ਨ ਲੱਗੀ ਆ, ਉਹਦੇ ਵਿੱਚ ਇੱਕ ਇਹਨਾਂ ਦਾ ਹਿੱਸਾ ਡੇਅਰੀ ਤੇ ਵੀ ਦਿੱਤਾ। ਡੇਅਰੀ ਦੇ ਨਾਲ ਜਿਹੜੇ ਸੰਬੰਧਿਤ ਕੋਈ ਵੀ ਮਸ਼ੀਨਾਂ ਬਣਾਉਂਦੇ ਨੇ, ਉਹਨੂੰ ਪ੍ਰੋਸੈਸਿੰਗ ਵਾਲੀਆਂ, ਡੇਅਰੀ ਦੇ ਵਿੱਚ ਜਿੰਨੀਆਂ ਯੂਜ਼ ਵਾਲੀ, ਉਹ ਮਸ਼ੀਨਾਂ ਵੀ ਇੱਥੇ ਦਿਖਾਈਆਂ ਜਾ ਰਹੀਆਂ ਨੇ। ਉਹਨਾਂ ਦੇ ਸਾਰੇ ਮੈਨੂਫੈਕਚਰਰ ਆਏ ਨੇ। ਮੈਂ ਤਾਂ ਇਹ ਗੱਲ ਕਹਿੰਦਾ ਵੀ ਡੇਅਰੀ ਦਾ ਧੰਦਾ ਇੱਕ ਨਵਾਂ ਉੱਭਰਦਾ ਧੰਦਾ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਤੇ ਇਹਦੇ ਵਿੱਚ ਬਹੁਤ ਵੱਡੇ ਵੱਡੇ ਫਾਰਮ ਸ਼ੁਰੂ ਹੋ ਗਏ ਆ ਬਣਨੇ, ਜਿਨ੍ਹਾਂ ਦੀ ਚ ਮੈਕਨਾਈਜੇਸ਼ਨ ਦੀ ਬਹੁਤ ਲੋੜ ਆ। ਤੇ ਮੈਂ ਸਿਰਫ ਇੱਥੇ ਜਿਹੜੇ ਆਏ ਹੋਏ ਸੀ ਮੈਨੂਫੈਕਚਰਰ, ਉਹਨਾਂ ਨੂੰ ਇਹੀ ਅਪੀਲ ਕੀਤੀ ਸੀ ਵੀ ਤੁਸੀਂ ਇਸ ਧੰਦੇ ਕੰਨੀ ਵੀ ਆਪਣੀ ਮੈਨੂਫੈਕਚਰਿੰਗ ਦਾ ਕੰਮ ਸ਼ੁਰੂ ਕੀਤਾ ਜਾਵੇ। ਅਸੀਂ ਸਾਰੀਆਂ ਮਸ਼ੀਨਾਂ ਬਾਹਰੋਂ ਇੰਪੋਰਟ ਕਰਦੇ ਹਾਂ ਤੇ ਉਹ ਬਹੁਤ ਮਹਿੰਗੀਆਂ ਨੇ।
ਤੁਸੀਂ ਸਰ, ਜਿੱਦਾਂ ਅੱਜ ਦੀ ਜਿਹੜੀ ਐਗਜੀਬਿਸ਼ਨ ਹੈ, ਕੋਈ ਇਹੋ ਜਿਹਾ ਕੇਂਦਰ ਵੀ ਹੈ ਜਿੱਥੇ ਕਿਸਾਨਾਂ ਨੂੰ ਵੀ ਮਤਲਬ ਜਿਹੜਾ ਪ੍ਰੋਟੋਟਾਈਪ ਟ੍ਰੇਨਿੰਗ ਮਿਲ ਸਕੇ?
ਹਾਂ, ਅਸੀਂ ਯੂਨੀਵਰਸਿਟੀ ਦੇ ਵਿੱਚ ਜਿਹੜੀ Guru Angad Dev Veterinary and Animal Sciences University ਆ ਸਾਡੀ, ਅਸੀਂ ਉੱਥੇ ਕਈ ਪ੍ਰੋਟੋਟਾਈਪ ਬਣਾਉਂਦੇ ਆ। ਅਸੀਂ ਇੱਥੇ ਫਾਰਮਰ ਨੂੰ ਸੱਦਦੇ ਆ, ਪ੍ਰੋਗਰੈਸਿਵ ਡੇਅਰੀ ਫਾਰਮਰ ਵਾਲੇ ਆਉਂਦੇ ਆ, ਜਿੰਨੇ ਆਉਂਦੇ ਆ ਉਹ ਸਾਨੂੰ ਆਪਣੀ ਪ੍ਰੋਬਲਮ ਦੱਸਦੇ ਆ ਵੀ ਸਾਨੂੰ ਇਸ ਤਰ੍ਹਾਂ ਦਾ ਕੰਮ ਹੋਣਾ ਚਾਹੀਦਾ। ਅਸੀਂ ਉਸ ਤਰ੍ਹਾਂ ਦੀ ਕੋਈ ਮਸ਼ੀਨ ਬਾਹਰੋਂ ਮੰਗਵਾਉਂਦੇ ਆ, ਫਿਰ ਉਹਨੂੰ ਵਰਤ ਕੇ ਦੇਖਦੇ ਆ ਤੇ ਫਿਰ ਆਪਣੇ ਮੈਨੂਫੈਕਚਰਰ ਨੂੰ ਦੱਸਦੇ ਆ ਵੀ ਇਹ ਮਸ਼ੀਨ ਆਪਾਂ ਸਸਤੇ ਲੈਵਲ ਦੇ, ਮਿਲਕਿੰਗ ਮਸ਼ੀਨ ਨੇ, ਦੁੱਧ ਚੋਣ ਵਾਲੀਆਂ ਮਸ਼ੀਨਾਂ ਨੇ, ਪਹਿਲਾਂ ਕਰੋੜ ਕਰੋੜ ਰੁਪਏ ਦੀਆਂ ਆਉਂਦੀਆਂ ਸੀ, ਹੁਣ ਇੱਥੇ ਲੱਖ ਲੱਖ, 2-2 ਲੱਖ ਦੀ ਤਿਆਰ ਹੋਣ ਲੱਗ ਗਈ। ਇਸ ਤਰ੍ਹਾਂ ਦੀ ਅਸੀਂ ਉਹ ਚੀਜ਼ਾਂ ਉਹਨਾਂ ਨੂੰ ਗਾਈਡ ਕਰਦੇ ਆ ਤੇ ਉਹਨਾਂ ਨੂੰ ਦੱਸਦੇ ਆ ਵੀ ਕੋਈ ਵੀ ਕਿਸੇ ਨੇ ਕੋਈ ਮਸ਼ੀਨ ਬਣਾਈ ਹੈ, ਕੋਈ ਬਣਾਉਣੀ ਚਾਹੁੰਦਾ, ਉਹਦੇ ਲਈ ਅਸੀਂ ਇਨੀਸ਼ੀਅਲ ਗ੍ਰਾਂਟ ਵੀ ਦਿੰਦੇ ਆ।
ਤੁਹਾਡਾ ਕੋਈ ਮਤਲਬ ਇਹੋ ਜਿਹਾ ਡਿਪਾਰਟਮੈਂਟ ਹੈ ਜਿਹੜਾ ਮਤਲਬ ਕਿਸਾਨਾਂ ਨੂੰ ਐਡ ਵਗੈਰਾ ਨਾਲ ਨਾਲ ਟ੍ਰੇਨਿੰਗ ਪ੍ਰੋਵਾਈਡ ਕਰਾਵੇ?
ਸਾਡੇ ਕੋਲ ਯੂਨੀਵਰਸਿਟੀ ਦੇ ਵਿੱਚ ਪੂਰਾ ਇੱਕ ਐਕਸਟੈਂਸ਼ਨ ਡਿਪਾਰਟਮੈਂਟ ਆ, ਜਿਵੇਂ ਪੀਏਯੂ ਦੇ ਵਿੱਚ ਹੈ, ਉਵੇਂ ਸਾਡੀ ਯੂਨੀਵਰਸਿਟੀ ਦੇ ਵਿੱਚ ਹੈ, ਜਿਹੜਾ ਕਿ ਪਿੰਡਾਂ ਪਿੰਡਾਂ ਵਿੱਚ ਜਾ ਕੇ ਫਾਰਮਰ ਨਾਲ ਮੀਟਿੰਗ ਕਰਦਾ, ਫਾਰਮਰ ਦੀਆਂ ਟ੍ਰੇਨਿੰਗ ਕਰਾਉਂਦਾ, ਉਹਨਾਂ ਦੀਆਂ ਲੋੜਾਂ ਮਹਿਸੂਸ ਕਰਦਾ ਤੇ ਉਹ ਲਿਆ ਕੇ ਸਾਇੰਟਿਸਟ ਨੂੰ ਦੱਸਦੇ ਆ ਤੇ ਫਿਰ ਉਹ ਉਸ ਤਰ੍ਹਾਂ ਦੀ ਉਹ ਰਿਸਰਚ ਕਰਦੇ ਆ।
ਅੱਛਾ ਜੀ। ਤੁਸੀਂ ਕੀ ਦੇਖਦੇ ਹੋ ਕਿ ਕਿੰਨੀ ਕੁ ਲਾਹੇਵੰਦ ਹੈ ਜਿਹੜੀਆਂ ਇਹ ਜਿਹੜੀਆਂ ਸਕੀਮਾਂ ਹੈਗੀਆਂ, ਜਿੱਦਾਂ ਕਿ ਐਗਜੀਬਿਸ਼ਨਾਂ ਹੋ ਗਈਆਂ ਜਾਂ ਹੋਰ ਕੋਈ ਮਤਲਬ ਜਿਹੜੇ ਕਲੀਨਿਕ ਵਗੈਰਾ ਹੁੰਦੇ, ਜਿੱਦਾਂ ਮਤਲਬ ਕੋਈ ਐਗਰੀ ਕਲੀਨਿਕ ਹੋਰ ਲਗਾ ਦਿੰਦੇ ਹੋ, ਜਾਂ ਸਕੂਲਾਂ ਦੇ ਵਿੱਚ ਵੀ ਕੋਈ ਫੰਕਸ਼ਨਿੰਗ ਹੈਗੀ ਦਿਮਾਗ ਦੇ ਵਿੱਚ?
ਸਕੂਲਾਂ ਦੇ ਵਿੱਚ ਵੀ ਜਾਂਦੇ ਹਾਂ, ਸਕੂਲ ਦੇ ਬੱਚੇ ਵੀ ਆਉਂਦੇ ਆ ਯੂਨੀਵਰਸਿਟੀ ਦੇ ਵਿੱਚ। ਅੱਜ ਮੈਂ ਐਗਜ਼ੀਬਿਸ਼ਨ ਹੈ ਇੱਕ ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ, ਇੱਕੋ ਪਲੇਟਫਾਰਮ ਤੇ ਸਾਰੀਆਂ ਮਸ਼ੀਨਾਂ ਵਾਲੇ ਮਿਲਦੇ ਆ। ਉਹ ਦੂਜਿਆਂ ਦੀਆਂ ਮਸ਼ੀਨਾਂ ਵੀ ਦੇਖਦੇ ਆ, ਫਾਰਮਰ ਆ ਕੇ ਦੱਸਦੇ ਆ, ਉਹਦੇ ਵਿੱਚ ਉਹਨਾਂ ਜਿਹੜੀ ਫਾਰਮ ਮਸ਼ੀਨ ਵਰਤਦੇ ਆ ਉਹਦੀ ਪ੍ਰੋਬਲਮ ਦੱਸਦੇ ਆ ਤਾਂ ਕਿ ਅੱਗੇ ਜਿਹੜੇ ਕੰਪਨੀ ਵਾਲੇ ਇਹਨਾਂ ਨੂੰ ਇੰਪਰੂਵ ਕਰ ਸਕਦੇ ਨੇ। ਜਿਹੜੀ ਫਾਰਮਰ ਦੀ ਫੀਡਬੈਕ ਆ, ਉਹ ਵੱਡੀ ਫੀਡਬੈਕ ਹੈ। ਇੱਥੇ ਹੁਣ ਇਸ ਤੋਂ ਬਾਅਦ ਇੱਕ ਕਾਨਫਰੰਸ ਟਾਈਪ ਸਿੰਪੋਜ਼ੀਅਮ ਵੀ ਹੋਣੇ ਆ, ਜਿੱਥੇ ਕਿ ਯੂਨੀਵਰਸਿਟੀਆਂ ਦੇ, ਦੋਹਾਂ ਯੂਨੀਵਰਸਿਟੀਆਂ ਦੇ ਸਾਇੰਸਦਾਨਾਂ ਨੇ ਆ ਕੇ ਜਿਹੜੇ ਮੈਨੂਫੈਕਚਰਰ ਨੇ ਜਾਂ ਫਾਰਮਰ ਨੇ, ਉਹਨਾਂ ਨੂੰ ਆਪਣੀਆਂ ਜਿਹੜੀਆਂ ਨਵੀਆਂ ਖੋਜਾਂ ਬਾਰੇ ਦੱਸਣਗੇ ਜਾਂ ਉਹਨਾਂ ਦੀਆਂ ਜਿਹੜੀ ਪ੍ਰੋਬਲਮਸ ਨੇ, ਉਹਨਾਂ ਦਾ ਜਵਾਬ ਦੇਣਗੇ।